ਅੱਜ ਮੈਂ ਵੇਖ ਰਿਹਾ ਕਿ ਸਿਰਫ ਇੱਕ ਬੰਦਾ ਸਰਦਾਰ ਭਗਵੰਤ ਸਿੰਘ, ਜਿਹਨੇ ਉਹਨੂੰ ਵਧਾਈ ਨਹੀਂ ਦਿੱਤੀ, ਬਾਕੀ ਸਾਰੀ ਦੁਨੀਆ ਨੇ ਦਿੱਤੀ। ਤੇ ਯਾਰ, ਇੰਨੀ ਈਰਖਾ ਔਰ ਇਹੋ ਜਿਹਾ ਘਟੀਆ ਆਰਡਰ ਕੱਢ ਕੇ ਆਰਟੀਫਿਸ਼ੀਅਲ ਇਨਸੈਮੀਨੇਸ਼ਨ ਜਿਹੜੀ ਉਹਦੇ ਤੇ ਉਹਨੇ ਜਿਹੜਾ ਆਰਡਰ ਕੱਢਿਆ, ਤੇ ਮੇਰਾ ਖਿਆਲ ਹੈ ਕਿ ਪੰਜਾਬ ਦੇ ਲੋਕਾਂ ਦੀ, ਪੰਜਾਬੀਆਂ ਦੀ ਉਹਨੇ ਹੱਦ ਕੀਤੀ ਹੈ। ਮੁੱਖ ਮੰਤਰੀ ਸਾਹਿਬ, ਇੰਨਾ ਹੰਕਾਰ ਬਹੁਤ ਮਾੜਾ। ਜਦੋਂ ਸਿਰ ਚੜ੍ਹ ਕੇ ਹੰਕਾਰ ਬੋਲਦਾ, ਉਹਦੇ ਨਤੀਜੇ ਬੜੇ ਭੈੜੇ ਹੁੰਦੇ।
ਸਰ, ਜਿਸ ਤਰੀਕੇ ਨਾਲ ਸਿੱਧੂ ਮੂਸੇਵਾਲੇ ਦੇ ਘਰ ਖੁਸ਼ੀਆਂ ਪਰਤੀਆਂ, ਹੁਣ ਉਸ ਤੇ ਉਹਨਾਂ ਦੇ ਪਿਤਾ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਹਨਾਂ ਦੇ ਬੱਚੇ ਦੇ ਕਾਗਜ਼ ਮੰਗੇ ਜਾ ਰਹੇ ਨੇ, ਉਹਨਾਂ ਨੂੰ ਪ੍ਰਤਾੜਿਤ ਕੀਤਾ ਜਾ ਰਿਹਾ ਹੈ।
ਵੇਖੋ, ਪਹਿਲੀ ਗੱਲ ਤੇ ਇਹ ਮੁਬਾਰਕਬਾਦ ਪੂਰੇ ਵਰਲਡ ਨੇ ਉੱਥੇ ਦਿੱਤੀ ਔਰ ਪੂਰੇ ਪੰਜਾਬ ਦੇ ਵਿੱਚ ਨਹੀਂ, ਪੂਰੇ ਹਿੰਦੁਸਤਾਨ 'ਚ ਖੁਸ਼ੀ ਮਨਾਈ ਗਈ ਕਿ ਇੱਕ ਏਡਾ ਵੱਡਾ ਕਲਾਕਾਰ ਇਸ ਦੁਨੀਆ ਤੋਂ ਚਲਾ ਗਿਆ ਔਰ ਗਵਰਨਮੈਂਟ ਦੀ ਅਣਗਹਿਲੀ ਕਰਕੇ ਗਿਆ। ਜੇ ਗਵਰਨਮੈਂਟ ਉਸ ਵੇਲੇ ਹੀ ਧਿਆਨ ਦੇ ਦਿੰਦੀ ਤੇ ਉਹ ਬੱਚਾ ਇਸ ਦੁਨੀਆ ਤੋਂ ਨਹੀਂ ਸੀ ਜਾ ਸਕਦਾ। ਤੇ ਜੇ ਉਸ ਪਰਿਵਾਰ ਨੇ, ਜਿਨ੍ਹਾਂ ਦਾ ਇੱਕ ਹੀ ਬੱਚਾ ਸੀ, ਚਲੋ ਬੇਟੀ ਵੀ ਹੁੰਦੀ ਤੇ ਅਗਲਾ ਸੋਚਦਾ ਕਿ ਮੇਰੇ ਬੁਢਾਪੇ ਦਾ ਸਹਾਰਾ। ਲੋਕਾਂ ਨੇ ਵੀ ਕਿਹਾ, ਅਸੀਂ ਵੀ ਕਿਹਾ, ਸਾਰਿਆਂ ਕਿਹਾ ਕਿ ਸਰਦਾਰ ਬਲਕੌਰ ਸਿੰਘ, ਬੁਢਾਪਾ ਬਹੁਤ ਔਖਾ ਹੁੰਦਾ, ਜਦੋਂ ਉਸ ਉਮਰ 'ਚ ਜਾਈਦਾ, ਨਹੀਂ, ਕਾਲੀਆਂ ਰਾਤਾਂ ਜਿਹੜੀਆਂ ਨੇ ਉਹ ਨਹੀਂ ਨਿਕਲਦੀਆਂ। ਤੇ ਖਾਸ ਕਰਕੇ ਜਦੋਂ ਸ਼ਾਮ ਨੂੰ ਤੇ ਸਵੇਰੇ ਜਦੋਂ ਉੱਠੀਦਾ ਤੇ ਉਸ ਵੇਲੇ ਬੱਚਿਆਂ ਤੋਂ ਬਿਨਾਂ ਹੋਰ ਕੋਈ ਯਾਦ ਨਹੀਂ ਹੁੰਦਾ। ਉਹਨਾਂ ਨੇ ਚਲੋ ਪਰਮਾਤਮਾ ਨੇ ਮਿਹਰ ਕੀਤੀ। ਤੇ ਅੱਜ ਮੈਂ ਵੇਖ ਰਿਹਾ ਕਿ ਸਿਰਫ ਇੱਕ ਬੰਦਾ ਸਰਦਾਰ ਭਗਵੰਤ ਸਿੰਘ, ਜਿਹਨੇ ਉਹਨੂੰ ਵਧਾਈ ਨਹੀਂ ਦਿੱਤੀ, ਬਾਕੀ ਸਾਰੀ ਦੁਨੀਆ ਨੇ ਦਿੱਤੀ ਹੈ। ਚਾਹੇ ਭਗਵੰਤ ਸਿੰਘ ਤੋਂ ਬਿਨਾਂ ਚੋਰੀ ਵੀ ਦਿੱਤੀ, ਇਹਦੇ MLA ਵੀ ਦਿੱਤੀ ਹੋਏਗੀ। ਤੇ ਯਾਰ, ਇੰਨੀ ਈਰਖਾ ਔਰ ਇਹੋ ਜਿਹਾ ਘਟੀਆ ਆਰਡਰ ਕੱਢ ਕੇ ਆਰਟੀਫਿਸ਼ੀਅਲ ਇਨਸੈਮੀਨੇਸ਼ਨ ਜਿਹੜੀ ਉਹਦੇ ਤੇ ਉਹਨੇ ਜਿਹੜਾ ਆਰਡਰ ਕੱਢਿਆ, ਤੇ ਮੇਰਾ ਖਿਆਲ ਹੈ ਕਿ ਪੰਜਾਬ ਦੇ ਲੋਕਾਂ ਦੀ, ਪੰਜਾਬੀਆਂ ਦੀ ਉਹਨੇ ਹੱਦ ਕੀਤੀ ਹੈ। ਮੁੱਖ ਮੰਤਰੀ ਸਾਹਿਬ, ਇੰਨਾ ਹੰਕਾਰ ਬਹੁਤ ਮਾੜਾ। ਜਦੋਂ ਸਿਰ ਚੜ੍ਹ ਕੇ ਹੰਕਾਰ ਬੋਲਦਾ ਤਾਂ ਉਹਦੇ ਨਤੀਜੇ ਬੜੇ ਭੈੜੇ ਹੁੰਦੇ ਨੇ।
ਰੰਧਾਵਾ ਸਾਹਿਬ, ਇੱਕ ਪਿਤਾ ਦੇ ਤੌਰ ਤੇ ਤੁਸੀਂ ਆਪ, ਇੰਨਾ ਲੰਮਾ ਰਾਜਨੀਤਿਕ ਤਜਰਬਾ ਹੋ ਗਿਆ, ਤੁਸੀਂ ਆਪ ਪਿਤਾ ਹੋ, ਉਸ ਪਿਤਾ ਦੇ ਨਜ਼ਰੀਏ ਨਾਲ ਕਿਵੇਂ ਦੇਖਦੇ ਹੋ ਇਸ ਦੁੱਖ ਨੂੰ, ਜਦੋਂ ਕਿਸੇ ਘਰ ਖੁਸ਼ੀਆਂ ਆਈਆਂ ਹੋਣ ਤੇ ਇਸ ਤਰੀਕੇ ਦੀ ਇਨਕੁਆਇਰੀ ਦੇ ਆਰਡਰ ਹੋ ਜਾਣ?
ਵੇਖੋ, ਪੰਜਾਬ ਇੱਕ ਇਹੋ ਜਿਹੀ ਧਰਤੀ ਆ ਠੀਕ ਹੈ, ਬੇਟੀਆਂ ਬਹੁਤ ਬੇਟਿਆਂ ਤੋਂ ਵੱਧ ਪਿਆਰ ਕਰਦੀਆਂ। ਜੋ ਧੀ ਪਿਆਰ ਦਿੰਦੀ ਆ, ਉਹ ਬੇਟਾ ਕਦੀ ਵੀ ਨਹੀਂ ਦਿੰਦਾ। ਪਰ ਇੱਕ ਬਣ ਗਿਆ ਪੰਜਾਬ ਦੇ ਵਿੱਚ ਕਿ ਬੂਟਾ ਲੱਗਣਾ ਚਾਹੀਦਾ, ਤੇ ਜੇ ਉਹ ਬੂਟਾ ਲੱਗਾ ਤੇ ਯਾਰ ਤੂੰ ਉਹ ਬੂਟੇ ਨੂੰ ਫੇਰ ਨਹੀਂ ਫਲ ਪੈਣ ਦੇਣਾ ਚਾਹੁੰਦਾ। ਇੱਕ ਮਾਂ-ਬਾਪ ਛਾਂ ਲੈਣੀ ਚਾਹੁੰਦਾ ਤੇ ਤੈਨੂੰ ਤੇ ਉਹਦੇ ਘਰ ਜਾ ਕੇ ਵਧਾਈ ਦੇਣੀ ਚਾਹੀਦੀ ਕਿ ਸਰਦਾਰ ਬਲਕੌਰ ਸਿਆਂ, ਪਰਮਾਤਮਾ ਨੇ ਜੇ ਸਾਡੇ ਕੋਲ ਵੱਡਾ ਖੋਹ ਲਿਆ ਤੇ ਆਹ ਛੋਟਾ ਸਿੱਧੂ ਮੂਸੇਵਾਲਾ ਆ ਗਿਆ, ਤੇ ਇਹਦੀ ਉਸੇ ਤਰ੍ਹਾਂ ਹੀ ਪਰਵਰਿਸ਼ ਕਰੀਂ ਜਿਵੇਂ ਉਹਦੀ ਕੀਤੀ ਹੈ, ਜਿਵੇਂ ਉਹਦੀ ਹਾਈਟ ਸੀ, ਜਿਵੇਂ ਉਹਨੂੰ ਘਿਓ ਦੁੱਧ ਖਵਾ ਕੇ ਉਹਨੂੰ ਪਾਲਿਆ ਤੂੰ, ਉਵੇਂ ਇਹਨੂੰ ਪਾਲੀਂ। ਇਹ ਤੇ ਗੱਲ ਬਣਦੀ ਸੀ, ਪਰ ਮੈਨੂੰ ਸਮਝ ਨਹੀਂ ਆ ਰਹੀ ਕਿ ਸਰਦਾਰ ਭਗਵੰਤ ਸਿੰਘ ਹੋਣੀਂ 26 ਜਨਵਰੀ ਵਾਲੇ ਦਿਨ ਆਪ ਕਹਿ ਰਹੇ ਨੇ ਕਿ ਮੈਂ ਤੁਹਾਨੂੰ ਮਾਰਚ ਵਿੱਚ ਖੁਸ਼ਖਬਰੀ ਦਵਾਂਗਾ, ਤੇ ਯਾਰ ਦੂਸਰੇ ਦਾ ਪੁੱਤ ਬਰਦਾਸ਼ਤ ਨਹੀਂ ਹੁੰਦਾ। ਆਪਾਂ ਕਿਹੜੀਆਂ ਜ਼ਮੀਨਾਂ ਵੰਡਣੀਆਂ ਨੇ? ਤੁਹਾਡਾ ਤੇ ਮੁੱਖ ਮੰਤਰੀ ਸਾਹਿਬ ਕਿਤੇ ਪਿੰਡ ਆ, ਉਹ ਉੱਥੋਂ ਕਈ ਕਿਲੋਮੀਟਰ ਦੂਰ ਆ, ਤੇ ਜੇ ਤੇ ਬਣੇ ਨਾ ਬੰਨਾ ਸਾਂਝਾ, ਤੇ ਫੇਰ ਤੇ ਜੱਟ ਵੈਰ ਰੱਖਦਾ ਕਿ ਯਾਰ ਸ਼ਰੀਕ ਦੇ ਘਰ ਪੁੱਤ ਜੰਮ ਪਿਆ ਤੇ ਕਿਵੇਂ ਇਹਨੂੰ ਵੱਢਣਾ। ਤੇ ਜੇ ਸ਼ਰੀਕ ਹੈ ਹੀ ਬਹੁਤ ਦੂਰ ਆ, ਤੇ ਪਹਿਲੀ ਗੱਲ ਤੇ ਉਹ ਸ਼ਰੀਕ ਵੀ ਨਹੀਂ। ਤੂੰ ਵੀ ਯਾਰ ਕਲਾਕਾਰ ਆ, ਤੇ ਇੱਕ ਕਲਾਕਾਰ ਮੁੱਖ ਮੰਤਰੀ ਬਣ ਗਿਆ ਤੇ ਇੱਕ ਕਲਾਕਾਰ ਇਸ ਦੁਨੀਆ ਤੋਂ ਚਲਾ ਗਿਆ। ਤੇ ਜੇ ਤੇਰੀ ਮਾਤਾ ਨੂੰ ਤੇਰੇ ਤੇ ਖੁਸ਼ੀ ਆ ਕਿ ਮੇਰਾ ਪੁੱਤ ਕਲਾਕਾਰੀ ਤੋਂ ਉੱਠ ਕੇ ਕਿੱਥੇ ਕਿਸ ਮੁਕਾਮ ਤੇ ਪਹੁੰਚਿਆ ਔਰ ਅੱਜ ਹਿੰਦੁਸਤਾਨ ਦੀਆਂ ਸਟੇਜਾਂ ਤੇ ਖਲੋ ਕੇ ਭਾਸ਼ਣ ਦਿੰਦਾ, ਤੇ ਉਸ ਮਾਂ ਦੀ ਤੇ ਸਦਰ ਆ, ਉਸ ਬਾਪ ਦੀ ਵੀ ਤੇ ਇਹ ਸੀ ਕਿ ਮੇਰਾ ਪੁੱਤ ਵਰਲਡ ਦੇ ਵਿੱਚ ਜਦੋਂ ਸਟੇਜ ਤੇ ਖਲੋਂਦਾ ਤੇ ਲੋਕ ਨੱਚ ਉੱਠਦੇ ਸੀ। ਤੇ ਇਸ ਕਰਕੇ ਮੁੱਖ ਮੰਤਰੀ ਸਾਹਿਬ, ਇਹ ਜਿਹੜੀ ਸੋਚ ਆ, ਇਹ ਪੰਜਾਬ ਨੂੰ ਬਰਬਾਦ ਕਰ ਦੇਗੀ। ਇਸ ਕਰਕੇ ਇਹ ਸੋਚ ਤੋਂ ਉੱਪਰ ਉੱਠੋ ਤੇ ਪੰਜਾਬ ਦੀ ਖੁਸ਼ਹਾਲੀ ਵੱਲ ਤੁਰੋ।
ਸਰ, ਸੰਗਰੂਰ 'ਚ ਖਬਰ ਆ ਰਹੀ ਹੈ ਕਿ ਜ਼ਹਿਰੀਲੀ ਸ਼ਰਾਬ ਪੀਣ ਨਾਲ ਚਾਰ ਲੋਕਾਂ ਦੀ ਮੌਤ ਹੋ ਗਈ ਹੈ।
ਦੇਖੋ, ਇੱਕ ਪਾਸੇ ਮੁੱਖ ਮੰਤਰੀ ਸਾਹਿਬ ਕਹਿ ਰਹੇ ਨੇ ਕਿ ਮੈਂ ਪੰਜਾਬ ਨੂੰ ਨਸ਼ਾ ਮੁਕਤ ਕਰ ਦਿੱਤਾ, ਤੇ ਉਹਨਾਂ ਦੇ ਆਪਣੇ ਜ਼ਿਲ੍ਹੇ 'ਚ ਔਰ ਪੰਜਾਬ ਦੇ ਫਾਈਨਾਂਸ ਮਿਨਿਸਟਰ ਦੇ ਆਪਣੇ ਇਲਾਕੇ 'ਚ ਇਹ ਜਿਹੜੀਆਂ ਮੌਤਾਂ ਹੋਈਆਂ ਨੇ, ਇਹ ਇੱਕ ਕਾਲਾ ਧੱਬਾ ਪੁਲਿਸ ਦੇ ਉੱਤੇ, ਔਰ ਖਾਸ ਕਰਕੇ ਜਿਹੜੀ ਜ਼ਹਿਰੀਲੀ ਸ਼ਰਾਬ ਆ, ਇਹਦਾ ਧੰਦਾ ਰੋਕਣਾ ਚਾਹੀਦਾ ਔਰ ਇਮੀਡੀਏਟਲੀ ਜਿਹੜੇ ਇਸ ਦੇ ਵਿੱਚ ਇਨਵੋਲਵ ਨੇ, ਇਹੋ ਜਿਹਾ ਕਾਨੂੰਨ ਬਣਾਉਣਾ ਚਾਹੀਦਾ। ਦੇਖੋ, ਮੇਰੇ ਇਲਾਕੇ 'ਚ ਵੀ ਉਸ ਵੇਲੇ ਅਕਾਲੀ ਗਵਰਨਮੈਂਟ ਸੀ, ਘੁੰਮਣ ਕਲਾਂ ਪੁਲਿਸ ਸਟੇਸ਼ਨ ਦੇ ਅੰਡਰ ਉਸ ਪਿੰਡ ਦੇ ਵਿੱਚ ਇਹ ਚੀਜ਼ ਹੋਈ ਸੀ, ਉਹ ਕੋਈ ਮੇਰੇ ਖਿਆਲ 22 ਆਦਮੀ ਮਰ ਗਏ ਸੀ। ਤੇ ਉਸ ਵੇਲੇ ਵੀ ਮੈਂ ਕਿਹਾ ਸੀ ਕਿ ਇੱਕ ਕਾਨੂੰਨ ਐਸਾ ਬਣਾਉਣਾ ਚਾਹੀਦਾ। ਠੀਕ ਹੈ, ਜਦੋਂ ਸਾਡੀ ਗਵਰਨਮੈਂਟ ਆਈ ਤਾਂ ਉਹ ਚੇਤਾ ਵੀ ਭੁੱਲ ਜਾਂਦਾ। ਤੇ ਆਹ ਹੁਣ ਬੜਾ ਵਧੀਆ ਮੌਕਾ, 92 ਇਹਨਾਂ ਦੇ ਐਮਐਲਏ ਨੇ, ਕੋਈ ਚੀਜ਼ ਵੀ ਲਾ ਦਿੰਦੇ, ਲਾ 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 ਕਰਕੇ ਆਪੋਜੀਸ਼ਨ ਨੂੰ ਵੀ ਭਜਾ ਦਿੰਦੇ, ਮੁੱਖ ਮੰਤਰੀ ਸਾਹਿਬ ਤਾੜੀਆਂ ਵਜਾ ਵਜਾ ਕੇ ਮਜ਼ਾਕ ਕਰਦੇ ਨੇ।
MLA ਜਿਹੜੇ ਸਾਹਮਣੇ ਬੈਠੇ ਆ, ਉਹਨਾਂ ਲਈ ਬੜੀ ਗਲਤ ਭਾਸ਼ਾ ਵੀ ਵਰਤਦੇ ਨੇ। ਤੇ ਉਹਨਾਂ ਨੂੰ ਚਾਹੀਦਾ ਕਿ 92 MLA ਨੂੰ ਉਹਨਾਂ ਦਾ ਸੈਸ਼ਨ, ਬੇਸ਼ੱਕ ਭਾਵੇਂ ਆਪੋਜੀਸ਼ਨ ਨੂੰ ਨਾ ਵੀ ਬੁਲਾਉਣ, ਉਸ ਸੈਸ਼ਨ ਦੇ ਵਿੱਚ ਕਹਿ ਦੇਣ ਕਿ ਨਿਕਲ ਜਾਓ ਬਾਹਰ, ਅਸੀਂ ਅੱਜ ਕਾਨੂੰਨ ਚੰਗਾ ਪਾਸ ਕਰਨਾ, ਨਾ ਤਾਲੇ ਤਾਲੇ ਲਾਉਣੇ ਨੇ।
ਤਾਲੇ ਲਾਉਣੇ।
ਤੇ ਉਹਦੇ 'ਚ ਇਹ ਕਾਨੂੰਨ ਪਾਸ ਕਰਕੇ ਇਹਦੇ ਤੇ ਇੱਕ ਚੰਗੀ ਪਿੜਤ ਜਿਹੜੀ ਆ ਉਹ ਲਿਆਉਣੀ ਚਾਹੀਦੀ ਹੈ ਕਿ ਸਖਤ ਤੋਂ ਸਖਤ ਸਜ਼ਾ ਜਿਹੜੇ ਜ਼ਹਿਰੀਲੀ ਸ਼ਰਾਬ ਲੈ ਕੇ ਆਉਂਦੇ ਉਹਨਾਂ ਦੇ ਖਿਲਾਫ ਐਕਸ਼ਨ ਕਰਨਾ ਚਾਹੀਦਾ।
ਸਰਕਾਰ ਦਾ ਫੇਲਿਅਰ ਨਹੀਂ ਦੇਖਦੇ, ਐਡਮਿਨਿਸਟ੍ਰੇਸ਼ਨ ਦਾ ਫੇਲਿਅਰ ਨਹੀਂ ਦੇਖਦੇ?
ਯਾਰ, ਕੋਈ ਸਰਕਾਰ ਹੋਈ ਤਾਂ ਮੈਂ ਫੇਲਿਅਰ ਦੀ ਗੱਲ ਕਰਾਂ। ਸਰਕਾਰ ਤੇ ਆਪੋਜੀਸ਼ਨ ਪਾਰਟੀਆਂ ਨੂੰ ਗਾਲਾਂ ਕੱਢਣ ਲਈ ਆ, ਉਹਨਾਂ ਦਾ ਮਜ਼ਾਕ ਉਡਾਉਣ ਲਈ ਆ। ਤੇ ਸਿੱਧੂ ਮੂਸੇਵਾਲੇ ਵਰਗੇ ਦੇ ਮਾਂ-ਬਾਪ ਦੇ ਉੱਤੇ ਜਿਹੜਾ ਕੱਲ ਤੁਗਲਕੀ ਹੁਕਮ ਛੱਡਿਆ, ਤੇ ਇਹ ਤੇ ਉਹ ਕਰਨ ਵਾਲੀ ਆ। ਤੇ ਕੀ ਕਵਾਂਗੇ ਕਿ ਤੁਸੀਂ ਜੀ ਕੀ ਕਰੋ? ਤੋ ਇਹ ਤੇ ਗੁਰੂਆਂ ਪੀਰਾਂ ਦੀ ਧਰਤੀ ਆ, ਤੇ ਆਪਾਂ ਤੇ ਅਰਦਾਸ ਹੀ ਕਰ ਸਕਦੇ ਕਿ ਮੁੱਖ ਮੰਤਰੀ ਸਾਹਿਬ ਨੂੰ ਜਿਹੜੀ ਹੈ ਕਿ ਮਹਾਰਾਜ ਸੁਮੱਤ ਬਖਸ਼ੇ।